ਜਿਹੜੇ ਸਾਡੇ ਦੇਸ਼ ਸਦੀਆਂ ਤੋਂ ਕਰਮਕਾਂਡ ਜਿੰਨੇ ਵੀ ਹੋਏ ਨਾ, ਉਹਨਾਂ ਬਾਬਤ ਇੱਕ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ, ਇੱਕ ਨਹੀਂ ਅਨੇਕ ਨੇ ਵੈਸੇ ਤਾਂ। ਇੱਕ ਤਾਂ ਹੈ ਰਾਗ ਰਾਮਕਲੀ ਦੇ ਅੰਦਰ ਆ ਇੱਕ ਸ਼ਬਦ, ਉਹਦੇ ਵਿੱਚ ਅਸਮੇਧ ਜਗ ਕੀਜੈ, ਸੋਨਾ ਗਰਭ ਦਾਨ ਕੀਜੈ। ਇਹਦਾ ਜਿਹੜਾ ਰਹਾਉ ਦਾ ਬੰਦ ਉਹਦੇ ਨਾਲ ਇਹਨੂੰ ਵਿਚਾਰ ਲਈਏ, ਪਰ ਛੋੜ ਛੋੜ ਰੇ ਪਖੰਡੀ ਮਨ, ਕਪਟ ਨਾ ਕੀਜੈ, ਹਰ ਕਾ ਨਾਮ ਨਿਤੈ ਨਿਤ ਲੀਜੈ। ਦੇਖੋ ਤਾਂ ਸਪੈਸ਼ਲ ਲਿਖਿਆ, ਗੰਗਾ ਜੋ ਗੋਦਾਵਰ ਜਾਈਐ, ਕੁੰਭ ਜੋ ਕੇਦਾਰ ਨਹਾਈਐ, ਗੋਮਤੀ ਸਹਿਸ ਗਊ ਦਾਨ ਕੀਜੈ। ਇਹਨਾਂ ਕਰਮ ਕਾਂਡਾਂ ਤੇ ਕਾਟਾ ਮਾਰਿਆ ਹੋਇਆ, ਕਾਟਾ ਉਸ ਸਮੇਂ 'ਚ, ਬਹੁਤ ਸਮਾਂ ਪਹਿਲਾਂ। ਪਰ ਅੱਜ ਸਾਡੇ ਉਹ ਲੋਕ ਭੋਲੇ ਜਿਨ੍ਹਾਂ ਦੇ ਗਾਤਰੇ ਵੀ ਪਾਏ, ਕਕਾਰ ਵੀ ਪਾਏ, ਪਰਮਾਤਮਾ ਦੀ ਕਿਰਪਾ, ਗੁਰੂ ਗ੍ਰੰਥ ਸਾਹਿਬ ਦੀ। ਗੁਰੂ ਗ੍ਰੰਥ ਸਾਹਿਬ ਨੂੰ ਸੁਣਦੇ ਕਿੱਥੇ ਹੋ ਤੁਸੀਂ ਯਾਰ? ਗੁਰੂ ਗ੍ਰੰਥ ਸਾਹਿਬ ਦੀ ਗੱਲ ਨੂੰ ਕਿੱਥੇ ਤੁਸੀਂ ਮੰਨਦੇ ਹੋ? ਜੇ ਮੰਨਦੇ ਹੋ ਤਾਂ ਆਹ ਗੱਲਾਂ ਦਾ ਜਵਾਬ ਦਿਓ। ਕੋਈ ਕਿਸੇ ਪਾਸੇ ਖੰਡ ਪਾ ਉਹ ਠੀਕ ਹੈ ਭਰਾਵੋ, ਰੋਟੀਆਂ ਕਾਰਨ ਪੂਰੇ ਤਾਲ, ਰੋਟੀਆਂ ਕਾਰਨ ਪੂਰੇ ਤਾਲ। ਸਾਡਾ ਹਾਲਤ ਮੰਦਾ, ਜਿਹੋ ਜਿਹੇ ਉਸ ਸਮੇਂ ਦੇ ਹਾਲਾਤ ਸੀ ਨਾ, ਅੱਜ ਅਸੀਂ ਵੀ ਉਹੋ ਜਿਹੇ ਬਣਾਤੇ। ਇਕੱਲਾ ਨਾਮ ਹੀ ਵੱਖਰਾ ਹੈ ਅਤੇ ਕੰਮ ਸਾਡੇ ਉਹੀ ਨੇ। ਹੁਣ ਜੇ ਜਿਹੜੇ ਸਾਡੇ ਕਛਹਿਰਿਆਂ ਵਾਲੇ ਪਾਂਡੇ, ਉੱਥੇ ਗਾਤਰਿਆਂ ਵਾਲੇ ਪਾਂਡੇ ਲੋਕਾਂ ਨੂੰ ਅੰਧ ਵਿਸ਼ਵਾਸ ਵੰਡ ਰਹੇ ਆ, ਕਹਿ ਰਹੇ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ, ਉਹ ਆ ਗੱਲ ਦਾ ਜਵਾਬ ਦੇਣਗੇ। ਗੰਗਾ ਜੋ ਗੋਦਾਵਰ ਜਾਈਐ, ਕੁੰਭ ਜੋ ਕੇਦਾਰ ਨਹਾਈਐ। ਗੋਦਾਵਰੀ ਨਦੀ ਦਾ ਨਾਮ ਵਿੱਚ ਲਿਆ, ਗੰਗਾ ਦਾ ਨਾਮ ਵਿੱਚ ਲਿਆ ਹੋਇਆ, ਕੇਦਾਰਨਾਥ ਦਾ ਨਾਮ ਲਿਆ ਹੋਇਆ। ਇਸੇ ਕਰਕੇ ਤਾਂ ਗੁਰੂ ਗ੍ਰੰਥ ਸਾਹਿਬ ਭੈੜਾ ਲੱਗਦਾ। ਚਾਹੁੰਦੇ ਕਿਉਂ ਨਹੀਂ? ਹੋਰ ਗ੍ਰੰਥਾਂ ਨੂੰ ਜਿੰਨਾਂ ਨੂੰ ਮਰਜ਼ੀ ਤੁਸੀਂ ਕਹੋ ਪ੍ਰਮੋਟ ਕਰਨਗੇ, ਪਰ ਗੁਰੂ ਗ੍ਰੰਥ ਸਾਹਿਬ ਆ ਜਿਹੜਾ, ਇਹ ਸਾਰੀ ਮਨੁੱਖਤਾ ਨੂੰ ਉਪਦੇਸ਼ ਹੈ। ਉਸ ਸਮੇਂ ਤਾਂ ਸਿੱਖ ਵੀ ਨਹੀਂ ਜਦੋਂ ਇਹ ਬਾਣੀ ਲਿਖੀ ਗਈ ਹੈ, ਬਹੁਤ ਘੱਟ ਗਿਣਤੀ ਸੀ। ਜਿਨ੍ਹਾਂ ਨੇ ਮੰਨ ਲਿਆ ਗੁਰੂ ਨਾਨਕ ਦੇ ਉਪਦੇਸ਼ ਨੂੰ, ਉਹ ਗੁਰੂ ਦੇ ਸਿੱਖ ਸਿੱਖ ਬਣ ਗਏ। ਹਜੇ ਵੀ ਬਹੁਤ ਨੇ ਜਿਹੜੇ ਹੁਣ ਬਹਿਰੂਪੀ, ਉਹਨਾਂ ਦਾ ਕੀ ਹੱਲ ਆ? ਕੋਈ ਹੱਲ ਹੀ ਨਹੀਂ। ਜਿਹੜੇ ਇਹ ਤਾਂ ਜੀ ਐਂ ਆਪਦੀ ਮਨ ਮਰਜ਼ੀਆਂ ਹੀ ਬਕਵਾਸ ਮਾਰੀ ਜਾਂਦੇ ਯਾਰ। ਬਿਲਕੁਲ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਇਹ ਨੇੜੇ ਤੇੜੇ ਵੀ ਨਹੀਂ। ਕੋਈ ਗੋਲ ਦਮਾਲੇ ਬੰਨ੍ਹੀ ਫਿਰਦਾ, ਕੋਈ ਕਿਵੇਂ ਬੰਨ੍ਹੀ ਫਿਰਦਾ, ਗੋਡਿਆਂ ਤੋਂ ਨੀਵਾਂ ਕਛਹਿਰਾ ਪਾਈ ਫਿਰਦਾ। ਉਹ ਵੀਰੋ ਮੇਰਿਓ, ਕਦੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਧਿਆਨ ਨਾਲ ਪੜ੍ਹੋ, ਪਹਿਲਾਂ ਗੁਰੂ ਦੀ ਸੁਣੋ। ਗੁਰੂ ਸਾਹਿਬ ਤਾਂ ਕਹਿੰਦੇ, ਗੰਗਾ ਜੋ ਗੋਦਾਵਰ ਜਾਈਐ, ਕੁੰਭ ਜੋ ਕੇਦਾਰ ਨਾਈਐ, ਗੋਮਤੀ ਗਊ ਸਹਿਸ ਦਾਨ ਕੀਜੈ। ਹਜ਼ਾਰਾਂ ਗਊਆਂ ਸੂਈਆਂ ਵੀਆਂ ਬਸਰਿਆਂ ਸਮੇਤ ਦਾਨ ਕਰੀ ਜਾਈਐ। ਰਾਮ ਨਾਮ ਸਰ ਤੋਂ ਕੋਟ ਜੋ ਤੀਰਥ ਕਰੈ, ਕੋਟ ਕਰੋੜਾਂ।
ਕਰੋੜਾਂ ਕੋਟ ਜੋ ਤੀਰਥ ਕਰੈ ਤਨ ਜੋ ਹਵਾਲੇ ਕਰੈ, ਚਾਹੇ ਇਹਨੂੰ ਬਰਫ਼ 'ਚ ਪਹਾੜਾਂ 'ਚ ਹੀ ਗਾਲ ਦੇ ਸਰੀਰ ਨੂੰ, ਪਾਣੀ 'ਚ ਹੀ ਗਾਲ ਦੇ ਜਮਾ। ਕੋਟ ਜੋ ਤੀਰਥ ਕਰੈ ਤਨ ਜੋ ਹਵਾਲੇ ਕਰੈ। ਇਹ ਸ਼ਬਦ ਪੜ੍ਹਿਓ ਸਾਰਾ ਜ਼ਰੂਰ, ਸਮਾਂ ਬੜਾ ਜ਼ਿਆਦਾ ਹੋ ਜਾਂਦੀ ਹੈ ਵੀਡੀਓ ਵੱਡੀ। ਇਹ ਰਾਗ ਰਾਮਕਲੀ ਦੇ ਅੰਦਰ ਭਗਤ ਨਾਮਦੇਵ ਜੀ ਦਾ ਬਚਨ। ਸਾਰਾ ਸ਼ਬਦ ਜਦੋਂ ਪੜ੍ਹੋਗੇ ਤੁਹਾਡਾ ਦਿਮਾਗ ਖੁੱਲ੍ਹ ਜਾਣਾ ਵੀ ਕੀ। ਪਰ ਉਹਨਾਂ ਨੇ ਤਾਂ ਖੋਲ੍ਹਣਾ ਨਹੀਂ ਜਿਹੜੇ ਲੋਕਾਂ ਨੇ ਦੁਕਾਨਦਾਰੀਆਂ ਭਰਾਵੋ, ਆਪੋ ਆਪਣਾ ਮਕਸਦ ਵੱਖਰਾ ਨਾ ਬਾਣੀ ਪੜ੍ਹਨ ਦਾ, ਹਰ ਇੱਕ ਦਾ ਵੱਖਰਾ ਵੀ ਉਹ ਕਿਹੜੇ ਮਕਸਦ ਨੂੰ ਬਾਣੀ ਪੜ੍ਹਦੇ ਆ। ਜਿਹਨੇ ਸਿੱਖਣ ਵਾਸਤੇ ਪੜ੍ਹਨੀ ਹੈ, ਸਮਝਣ ਵਾਸਤੇ ਪੜ੍ਹਨੀ ਹੈ, ਉਹਨੂੰ ਜ਼ਰੂਰ ਪਤਾ ਲੱਗੂਗਾ ਵੀ ਗੁਰੂ ਸਾਹਿਬ ਨੇ ਇੱਕ ਚੀਜ਼ਾਂ 'ਤੇ ਕਾਟਾ ਮਾਰਿਆ ਹੋਇਆ, ਰੱਦ ਕੀਤਾ ਹੋਇਆ। ਜਿਹੜਾ ਜੇ ਗੱਲਾਂ ਨਾਲ ਸਹਿਮਤ ਹੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਜਿਹੜੇ ਉਹ ਪਾਂਡੇ ਸਾਡੇ ਵਾਲੇ ਨਵੇਂ ਮਾਡਲ 'ਚ ਆਇਆ ਨਾ, ਨਵੇਂ ਮਾਡਲ 'ਚ ਅਪਗ੍ਰੇਡ ਪਾਂਡੇ, ਵੀ ਤੁਸੀਂ ਜੋ ਕੁਛ ਮਰਜ਼ੀ ਕਰੋ ਤੁਹਾਨੂੰ ਕੋਈ, ਪਰ ਗੁਰੂ ਦਾ ਨਾਂ ਤਾਂ ਨਾ ਵਰਤੋ ਯਾਰ। ਗੁਰੂ ਗ੍ਰੰਥ ਸਾਹਿਬ ਦਾ ਤੁਸੀਂ ਨਾਂ, ਉੱਥੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਜਾਂ ਤਾਂ ਕਰੋ ਗੱਲ, ਤੁਸੀਂ ਕਹਿੰਦੇ ਨਾ ਹਾਂ ਹਾਂ ਸਾਹ ਚੜ੍ਹਿਆ ਪਿਆ, ਔਖਾ ਸਾਹ ਆਉਂਦਾ, ਪਾਗਲਪਨ ਹੈ। ਗੁਰੂ ਗ੍ਰੰਥ ਸਾਹਿਬ ਇਸ ਗੱਲ ਦੀ ਆਗਿਆ ਨਹੀਂ ਦਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।